ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਓ ਪੰਜਵੇਂ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਪਾਵਨ ਸ਼ਬਦ, ਜੋ ਉਹਨਾਂ ਦੀ ਬਾਣੀ ਹੈ ਫੁਨਹੇ। ਸਿਰਲੇਖ ਹਰ ਵਾਰੀ ਉੱਤੇ ਲਿਖਿਆ ਹੁੰਦਾ ਫੁਨਹੇ ਮਹੱਲਾ ਪੰਜਵਾਂ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਤੇਰਾਂ ਸੌ ਇਕਾਹਠ ਤੋਂ ਲੈ ਕੇ ਤੇਰਾਂ ਸੌ ਤਰੇਹਠ ਤੱਕ ਇਹ ਬਾਣੀ ਦਰਜ ਹੈ। ਅੱਜ ਫੁਨਹੇ ਦੀ ਇਸ ਬਾਣੀ ਦਾ ਇੱਕੀਵਾਂ ਛੰਦ ਆਪ ਸੰਗਤਾਂ ਦੇ ਨਾਲ ਸਾਂਝਾ ਕਰਨਾ ਹੈ। ਆਓ ਸਭ ਤੋਂ ਪਹਿਲਾਂ ਇਸ ਪਾਵਨ ਜੋ ਸਤਿਗੁਰੂ ਜੀ ਦਾ ਸ਼ਬਦ ਹੈ, ਇਹਦਾ ਪਾਠ ਉਚਾਰਨ ਕਿਵੇਂ ਕਰਨਾ ਹੈ, ਪਾਠ ਉਚਾਰਨ ਕਰੀਏ। ਜਿਸ ਕੀ ਪੂਜੈ ਅਉਧ ਤਿਸੈ ਕੌਣ ਰਾਖਈ, ਵੈਦਕ ਅਨਿਕ ਉਪਾਵ ਕਹਾਂ ਲਉ ਭਾਖਈ। ਏਕੋ ਚੇਤ ਗਵਾਰ ਕਾਜ ਤੇਰੈ ਆਵਈ, ਹਰਹਾਂ ਬਿਨ ਨਾਵੈ ਤਨ ਛਾਰ ਬ੍ਰਿਥਾ ਸਭ ਜਾਵਈ। ਇਸ ਤਰ੍ਹਾਂ ਜਿਹੜਾ ਹੈ ਪਾਠ ਦਾ ਉਚਾਰਨ ਕਰਨਾ ਹੈ। ਸੋ ਆਓ ਹੁਣ ਸੰਖੇਪ ਰੂਪ ਦੇ ਵਿੱਚ ਇਸ ਪਾਵਨ ਵਚਨ ਦੀ ਜਿਹੜੀ ਹੈ ਅਰਥ ਅਨੁਸਾਰ ਸਾਂਝ ਪਾਈਏ। ਜਿਸ ਕੀ ਪੂਜੈ ਅਉਧ, ਜਿਸ ਮਨੁੱਖ ਦੀ ਪੂਜੈ ਦਾ ਮਤਲਬ ਪੁੱਜ ਜਾਵੇ, ਉਮਰ ਹੱਦ ਜਿਹੜੀ ਹੈ ਨਾ ਉਹ ਪੂਰੀ ਹੋ ਜਾਵੇ। ਅਉਧ ਤੋਂ ਭਾਵ ਉਮਰ ਹੱਦ, ਪੂਜੈ ਭਾਵ ਪੂਰੀ ਹੋ ਜਾਵੇ। ਜਿਸ ਮਨੁੱਖ ਦੀ ਉਮਰ ਹੱਦ ਪੂਰੀ ਹੋ ਜਾਵੇ, ਜੋ ਉਹਨੂੰ ਸਵਾਸ ਪਰਮਾਤਮਾ ਵੱਲੋਂ, ਪਰਮੇਸ਼ਵਰ ਵੱਲੋਂ ਜੋ ਮਾਲਕ ਨੇ ਉਹਨੂੰ ਬਖਸ਼ੇ ਨੇ, ਜੇ ਉਹ ਪੂਰੇ ਹੋ ਜਾਣ, ਤਾਂ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਤਿਸੈ ਕੌਣ ਰਾਖਈ। ਕਿਹੜਾ ਹਕੀਮ ਇਹੋ ਜਿਹਾ, ਕਿਹੜਾ ਮਨੁੱਖ ਇਹੋ ਜਿਹਾ ਜਿਹੜਾ ਜਿਸ ਦੀ ਉਮਰ ਪੂਰੀ ਹੋ ਗਈ ਹੋਵੇ ਉਹਨੂੰ ਬਚਾ ਲਵੇ। ਐਸਾ ਕੋਈ ਮਨੁੱਖ ਨਹੀਂ ਹੈ ਕਿ ਜਿਸ ਮਨੁੱਖ ਦਾ ਸਮਾਂ ਆਇਆ ਹੋਵੇ ਉਹਨੂੰ ਕੋਈ ਹੋਰ ਮਨੁੱਖ ਬਚਾ ਲਵੇ, ਐਸਾ ਕੋਈ ਮਨੁੱਖ ਨਹੀਂ ਹੈ। ਜਿਸ ਦਾ ਸਮਾਂ ਆ ਜਾਂਦਾ ਉਹਨੂੰ ਕੋਈ ਰੱਖ ਨਹੀਂ ਸਕਦਾ, ਫਿਰ ਉਹਨੂੰ ਕੋਈ ਬਚਾ ਨਹੀਂ ਸਕਦਾ। ਤੋ ਸਤਿਗੁਰੂ ਪਾਤਸ਼ਾਹ ਹੀ ਕਹਿੰਦੇ ਨੇ ਜਿਸ ਮਨੁੱਖ ਦੀ ਉਮਰ ਪੂਰੀ ਹੋ ਜਾਵੇ ਹੋਰ ਕੋਈ ਮਨੁੱਖ ਉਹਨੂੰ ਬਚਾ ਨਹੀਂ ਸਕਦਾ, ਰੱਖ ਨਹੀਂ ਸਕਦਾ ਹੈ। ਵੈਦਕ ਅਨੇਕ ਉਪਾਵ ਕਹਾਂ ਲਉ ਭਾਖਈ। ਵੈਦਕ, ਵੈਦਾਂ ਦੀ ਹਕੀਮਤ, ਹਿਕਮਤ ਜਿਹਨੂੰ ਅਸੀਂ ਕਹਿੰਦੇ, ਸਿਆਣਪ ਜਿਹਨੂੰ ਅਸੀਂ ਕਹਿੰਦੇ, ਹਿਕਮਤ ਵਿੱਦਿਆ ਕਹਿ ਲਈਏ, ਵੈਦਕ। ਉਪਾਵ ਤੋਂ ਭਾਵ ਹੁੰਦਾ ਹੀਲੇ, ਢੰਗ, ਸਰਿਸ਼ਤੇ। ਵੈਦਿਕ ਅਨੇਕ ਉਪਾਵ, ਕੋਈ ਵੈਦਿਕ ਹਿਕਮਤ ਦੇ ਅਨੁਸਾਰ, ਹਕੀਮਾਂ ਦੇ ਅਨੁਸਾਰ ਕੋਈ ਚਾਹੇ ਦਵਾਈ ਤਿਆਰ ਕਰਾ ਲਵੇ, ਚਾਹੇ ਕਿੰਨੇ ਹੀ ਨੁਸਖੇ ਵਰਤ ਲਵੇ, ਫਿਰ ਕਹਾਂ ਲਓ ਭਾਖਈ। ਕਹਾਂ ਲਓ ਦਾ ਅਰਥ ਹੁੰਦਾ ਕਿੱਥੋਂ ਤੱਕ, ਭਾਖੋ ਭਾਖਈ ਦਾ ਮਤਲਬ ਹੁੰਦਾ ਦੱਸ ਸਕਣਾ, ਭਾਖਿਆ ਕਰਨੀ। ਕੋਈ ਕਿੱਥੋਂ ਤੱਕ ਦੱਸ ਸਕਦਾ, ਚਾਹੇ ਕੋਈ ਕਿੰਨੀ ਵੀ ਹਿਕਮਤ ਸਿਆਣਪ ਦਾ ਮਾਲਕ ਹੋਵੇ। ਵਿੱਦਿਆ ਦੇ ਅਨੇਕਾਂ ਹੀ ਨੁਸਖੇ, ਹਕੀਮ ਦੀ ਵਿੱਦਿਆ ਦੇ, ਹਿਕਮਤ ਦੇ, ਕੋਈ ਕੁਛ ਨਹੀਂ ਦੱਸ ਸਕਦਾ ਤੇ ਕੋਈ ਕੁਛ ਕਰ ਵੀ ਨਹੀਂ ਸਕਦਾ, ਕਿਉਂਕਿ ਜਿਸ ਮਨੁੱਖ ਦਾ ਸਮਾਂ ਆ ਜਾਂਦਾ ਨਾ, ਵੱਡੇ ਵੱਡੇ ਡਾਕਟਰ ਵੀ ਇੱਕ ਛੋਟਾ ਜਿਹਾ ਸ਼ਬਦ ਅੰਗਰੇਜ਼ੀ ਦੇ ਵਿੱਚ ਕਹਿ ਕੇ ਚਲੇ ਜਾਂਦੇ, ਸੌਰੀ, ਕਿ ਅਸੀਂ ਤੁਹਾਡੇ ਇਸ ਮਨੁੱਖ ਨੂੰ ਬਚਾ ਨਹੀਂ ਸਕੇ, ਸਾਨੂੰ ਅਫਸੋਸ ਹੈ। ਤੋ ਜਦੋਂ ਇੰਨੀ ਵੱਡੀ ਸਿਆਣਪ ਦੇ ਮਾਲਕ ਉਹ ਡਾਕਟਰ, ਉਹ ਵੈਦ ਹਕੀਮ ਕੁਛ ਨਹੀਂ ਦੱਸ ਸਕਦੇ, ਕੁਛ ਨਹੀਂ ਕਹਿ ਸਕਦੇ, ਆਮ ਮਨੁੱਖ ਕਿਆ ਕਰ ਸਕਦਾ ਫਿਰ? ਕੁਝ ਵੀ ਨਹੀਂ ਕਰ ਸਕਦਾ। ਤੋ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਕਹਿੰਦੇ ਨੇ ਭਾਈ ਜਿਹਦੀ ਉਮਰ ਪੂਰੀ ਹੋ ਜਾਂਦੀ ਨਾ, ਉਹਨੂੰ ਕੋਈ ਮਨੁੱਖ ਰੱਖ ਨਹੀਂ ਸਕਦਾ, ਚਾਹੇ ਉਹ ਕਿੰਨੇ ਵੀ ਵੈਦਿਕ ਨੁਸਖੇ ਵਰਤ ਲਵੇ ਜਾਂ ਜਿੰਨੇ ਵੀ ਹਕੀਮ ਡਾਕਟਰ ਉਹਦੇ ਕੋਲ ਖੜੇ ਹੋ ਜਾਣ, ਕੋਈ ਕੁਛ ਵੀ ਨਹੀਂ ਦੱਸ ਸਕਦਾ। ਤੋ ਅੱਗੇ ਸਤਿਗੁਰ ਕਹਿੰਦੇ ਨੇ ਏਕੋ ਚੇਤ ਗਵਾਰ, ਇਹ ਸੰਬੋਧਨ ਸ਼ਬਦ ਹੈ ਕਿਉਂਕਿ ਗਵਾਰ ਦੇ ਰਾਰੇ ਨੂੰ ਔਂਕੜ ਨਹੀਂ ਹੈ। ਤੋ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਹੇ ਮੂਰਖ, ਹੇ ਗਾਫਲ, ਚੇਤ ਦਾ ਅਰਥ ਹੈ ਸਿਮਰਿਆ ਕਰ, ਯਾਦ ਕਰਿਆ ਕਰ, ਇੱਕੋ ਹੀ ਪ੍ਰਮਾਤਮਾ ਪਰਮੇਸ਼ਰ ਨੂੰ ਚੇਤੇ ਕਰਿਆ ਕਰ, ਇੱਕੋ ਹੀ ਰੱਬ ਦਾ ਨਾਮ ਜਪਿਆ ਕਰ। ਕਾਜ ਤੇਰੇ ਆਵਈ, ਕਾਜ ਦੇ ਜੱਜੇ ਨੂੰ ਸਿਆਰੀਏ, ਕਾਜ ਵਿੱਚ, ਤੇਰੇ ਕੰਮ ਵਿੱਚ, ਭਾਵ ਤੇਰੇ ਕੰਮ ਇੱਕ ਪ੍ਰਮਾਤਮਾ ਦਾ ਨਾਮ ਹੀ ਆਣਾ ਹੈ। ਜਿਹ ਮਾਰਗ ਕੇ ਗਨੇ ਜਾਏ ਨਾ ਕੋਸਾ, ਹਰ ਕਾ ਨਾਮ ਊਹਾਂ ਸੰਗ ਤੋਸਾ। ਉੱਥੇ ਇੱਕ ਪ੍ਰਮਾਤਮਾ ਦਾ ਨਾਮ ਹੀ ਕੰਮ ਆਣਾ ਹੈ।
ਪਰਮੇਸ਼ਰ ਦਾ ਨਾਮ ਹੀ ਕੰਮ ਆਉਣਾ ਹੈ। ਐ ਗਾਫਲ, ਰੱਬ ਨੂੰ ਭੁੱਲੇ ਹੋਏ ਮੂਰਖ ਮਨੁੱਖ, ਉਸ ਰੱਬ ਨੂੰ ਚੇਤੇ ਕਰ, ਉਸ ਪ੍ਰਮਾਤਮਾ ਦਾ ਨਾਮ ਜਪ। ਹਰ ਹਾਂ ਹੇ ਸਖੀ, ਐ ਭਾਈ, ਬਿਨ ਨਾਵੈ ਤਨ ਛਾਰ, ਪਰਮਾਤਮਾ ਦੇ ਨਾਮ ਤੋਂ ਬਿਨਾਂ ਇਹ ਸਰੀਰ ਸੁਆਹ ਹੈ, ਮਿੱਟੀ ਦੇ ਬਰਾਬਰ ਹੈ, ਹੋਰ ਕੁਝ ਵੀ ਨਹੀਂ ਹੈ। ਵ੍ਰਿਥਾ ਸਭ ਜਾਵਈ, ਤੇ ਸਾਰਾ ਜੀਵਨ ਬੇਕਾਰ ਵਿਅਰਥ ਹੀ ਚਲਿਆ ਜਾਂਦਾ ਜੇ ਪ੍ਰਮਾਤਮਾ ਪਰਮੇਸ਼ਰ ਦੀ ਬੰਦਗੀ ਨਾ ਕਰ ਹੋਈ ਹੋਵੇ, ਉਸ ਰੱਬ ਨੂੰ ਚੇਤੇ ਨਾ ਕੀਤਾ ਜਾਵੇ ਤਾਂ ਮਨੁੱਖਾ ਜਨਮ ਵਿਅਰਥ ਚਲਿਆ ਜਾਂਦਾ ਹੈ। ਤੋ ਇਸ ਪਾਵਨ ਛੰਦ ਦੇ ਵਿੱਚ ਸਤਿਗੁਰੂ ਇਹ ਸਮਝਾਉਂਦੇ ਨੇ ਕਿ ਭਾਈ ਜਿਸ ਮਨੁੱਖ ਦੀ ਉਮਰ ਪੂਰੀ ਹੋ ਜਾਂਦੀ, ਉਮਰ ਹੱਦ ਤੱਕ ਜੋ ਮਿਲੇ ਸਵਾਸ ਉਹ ਪੂਰੇ ਹੋ ਜਾਂਦੇ, ਉਸ ਨੂੰ ਕੋਈ ਹੋਰ ਮਨੁੱਖ ਫਿਰ ਸੰਸਾਰ ਤੇ ਰੱਖ ਨਹੀਂ ਸਕਦਾ। ਚਾਹੇ ਜਿੰਨੇ ਮਰਜ਼ੀ ਵੈਦਾਂ ਦੇ ਨੁਸਖੇ ਲਏ ਹੋਣ, ਉਹ ਵੀ ਕੁਝ ਨਹੀਂ ਦੱਸ ਸਕਦੇ, ਭਾਵ ਮਨੁੱਖ ਨੂੰ ਜਾਣ ਵਾਲੇ ਨੂੰ ਉਹ ਵੀ ਬਚਾ ਨਹੀਂ ਸਕਦੇ ਹੈ। ਜਿਹਦੇ ਸਵਾਸ ਹੀ ਪੂਰੇ ਹੋ ਗਏ ਹੋਣ, ਉਹਨੂੰ ਫਿਰ ਕੋਈ ਵੀ ਨਹੀਂ ਰੱਖ ਸਕਦਾ। ਇਸ ਕਰਕੇ ਹੇ ਗਾਫਲ, ਇਹ ਰੱਬ ਨੂੰ ਭੁੱਲੇ ਹੋਏ ਮਨੁੱਖ, ਇੱਕੋ ਹੀ ਰੱਬ ਨੂੰ ਚੇਤੇ ਕਰ ਤੇ ਉਹੀ ਤੇਰੇ ਕੰਮ ਆਉਣ ਵਾਲਾ ਹੈ ਪ੍ਰਮਾਤਮਾ ਦਾ ਨਾਮ। ਇਸ ਕਰਕੇ ਹੇ ਭਾਈ, ਪ੍ਰਮਾਤਮਾ ਦੇ ਨਾਮ ਤੋਂ ਬਿਨਾਂ ਇਹ ਜਿਹੜਾ ਸਰੀਰ ਹੈ ਇਹ ਮਿੱਟੀ ਦੇ ਬਰਾਬਰ ਹੈ, ਰਾਖ ਹੈ। ਤੋ ਨਾਮ ਤੋਂ ਬਿਨਾਂ ਮਨੁੱਖ ਦਾ ਜਨਮ ਬਿਰਥਾ ਸਭ ਜਾਵਈ, ਭਾਵ ਬੇਕਾਰ ਹੀ ਚਲਿਆ ਜਾਂਦਾ ਹੈ। ਸੋ ਇੱਕ ਦਿਨ ਸੰਸਾਰ ਨੂੰ ਛੱਡ ਕੇ ਅਸੀਂ ਜਾਣਾ ਹੈ, ਉਸ ਪਰਮਾਤਮਾ ਦੀ ਬੰਦਗੀ ਕਰੀਏ, ਉਹਦਾ ਨਾਮ ਚੇਤੇ ਕਰੀਏ। ਸਤਿਗੁਰ ਸਮਝਾਉਂਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।